ਦੱਸ ਦਈਏ ਕਿ ਜਿਹੜੇ ਨਵੇਂ ਰੂਲ ਜਿਹੜੇ ਨੇ ਆ ਚੁੱਕੇ ਨੇ, ਰੈੱਡ ਲਾਈਟ, ਜੇਕਰ ਤੁਸੀਂ ਰੈੱਡ ਲਾਈਟ ਜਿਹੜੀ ਹੈ ਕ੍ਰੋਸ ਕਰ ਰਹੇ ਹੋ ਤਾਂ ਤੁਹਾਡਾ ਜਿਹੜਾ ਹੈ ਕੱਟ ਸਕਦਾ ਹੈ ਚਲਾਨ। ਤੇ ਜੇਕਰ ਤੁਸੀਂ ਰੈੱਡ ਲਾਈਟ ਜਿਹੜਾ ਕ੍ਰੋਸ ਕਰ ਰਹੇ ਹੋ ਤਾਂ ਤੁਸੀਂ ਰੂਲ ਦਾ ਜਿਹੜਾ ਹੈ ਪਾਲਨ ਨਹੀਂ ਕਰ ਰਹੇ ਹੋ ਤਾਂ ਤੁਹਾਡਾ ਵੀ ਕੱਟ ਸਕਦਾ ਹੈ ਚਲਾਨ। ਸੀਸੀਟੀਵੀ ਕੈਮਰੇ ਲਾ ਕੇ ਜਿਹੜੇ ਤੁਹਾਡੇ ਤੇ ਪੂਰੀ ਨਿਗਰਾਨੀ ਜਿਹੜੀ ਹੈ ਕੀਤੀ ਜਾ ਰਹੀ ਹੈ। ਜਿਹੜੇ ਕੈਮਰੇ ਲੱਗੇ ਹੋਏ ਆ, ਉਹ ਕੈਮਰੇ ਜਿਹੜੇ ਨੇ ਤੁਹਾਡੇ ਤੇ ਪੂਰੀ ਨਜ਼ਰ ਰੱਖ ਰਹੇ ਆ। ਜੇਕਰ ਤੁਸੀਂ ਰੈੱਡ ਲਾਈਟ ਜਿਹੜੀ ਹੈ ਕ੍ਰੋਸ ਕਰਦੇ ਹੋ, ਤੁਹਾਡਾ ਈ ਚਲਾਨ ਵੀ ਹੋ ਸਕਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਚਲਾਨ ਆ ਉਹ ਤੁਹਾਡਾ ਮੌਕੇ ਤੇ ਜੇਕਰ ਨਾ ਹੋਇਆ ਤਾਂ ਜਿਹੜਾ ਚਲਾਨ ਆ ਉਹ ਤੁਹਾਡੇ ਘਰ ਆਊਗਾ। ਤੇ ਲੁਧਿਆਣੇ ਵਾਸੀਆਂ ਲਈ ਬਹੁਤ ਵੱਡੀ ਜਿਹੜੀ ਇਹ ਖਬਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਦੱਸ ਦਈਏ ਕਿ ਜਿਹੜੇ ਨਵੇਂ ਰੂਲ ਜਿਹੜੇ ਨੇ ਆ ਚੁੱਕੇ ਨੇ, ਰੈੱਡ ਲਾਈਟ, ਜੇਕਰ ਤੁਸੀਂ ਰੈੱਡ ਲਾਈਟ ਜਿਹੜੀ ਹੈ ਕ੍ਰੋਸ ਕਰ ਰਹੇ ਹੋ ਤਾਂ ਤੁਹਾਡਾ ਜਿਹੜਾ ਹੈ ਕੱਟ ਸਕਦਾ ਹੈ ਚਲਾਨ। ਜੇਕਰ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਆਲੇ ਦੁਆਲੇ ਕੋਈ ਪੁਲਿਸ ਨਹੀਂ ਹੈ ਜਾਂ ਫਿਰ ਕੋਈ ਹੈ ਨਹੀਂ ਜਿਹੜੇ ਤੁਹਾਡੇ ਤੇ ਨਜ਼ਰ ਰੱਖ ਰਿਹਾ ਹੈ ਜਾਂ ਤੁਹਾਨੂੰ ਦੇਖ ਰਿਹਾ ਹੈ, ਤੇ ਤੁਸੀਂ ਜਿਹੜਾ ਰੈੱਡ ਲਾਈਟ ਕ੍ਰੋਸ ਕਰਕੇ ਜਾ ਰਹੇ ਹੋ ਤਾਂ ਤੁਹਾਡਾ ਕੋਈ ਚਲਾਨ ਨਹੀਂ ਹੋਊਗਾ। ਤੇ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਵੱਡੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਜੇ ਆਪਾਂ ਗੱਲ ਕਰ ਰਹੇ ਹਾਂ ਅੱਜ ਰੈੱਡ ਲਾਈਟ ਕ੍ਰੋਸਿੰਗ ਦੀ, ਜੇਕਰ ਤੁਸੀਂ ਰੈੱਡ ਲਾਈਟ ਜਿਹੜਾ ਕ੍ਰੋਸ ਕਰ ਰਹੇ ਹੋ ਤਾਂ ਤੁਸੀਂ ਰੂਲ ਦਾ ਜਿਹੜਾ ਪਾਲਨ ਨਹੀਂ ਕਰ ਰਹੇ ਹੋ ਤਾਂ ਤੁਹਾਡਾ ਵੀ ਕੱਟ ਸਕਦਾ ਹੈ ਚਲਾਨ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਜੇ ਆਪਾਂ ਗੱਲ ਕਰ ਰਹੇ ਹਾਂ ਰੈੱਡ ਲਾਈਟ ਦੀ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੀਸੀਟੀਵੀ ਕੈਮਰੇ ਲਾ ਕੇ ਜਿਹੜੇ ਤੁਹਾਡੇ ਤੇ ਪੂਰੀ ਨਿਗਰਾਨੀ ਜਿਹੜੀ ਹੈ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਨੂੰ ਕਹੂੰਗੀ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ। ਤੁਸੀਂ ਦੇਖ ਸਕਦੇ ਹੋ ਉੱਤੇ ਜਿਹੜੇ ਕੈਮਰੇ ਲੱਗੇ ਹੋਏ ਆ, ਉਹ ਕੈਮਰੇ ਜਿਹੜੇ ਨੇ ਤੁਹਾਡੇ ਤੇ ਪੂਰੀ ਨਜ਼ਰ ਰੱਖ ਰਹੇ ਆ। ਜੇਕਰ ਤੁਸੀਂ ਕਿਸੇ ਵੀ ਰੂਲ ਦਾ ਜਿਹੜਾ ਪਾਲਨ ਨਹੀਂ ਕਰਦੇ, ਜਾਂ ਕਰ ਤੁਸੀਂ ਜਿਹੜਾ ਰੈੱਡ ਲਾਈਟ ਜਿਹੜਾ ਕ੍ਰੋਸ ਕਰ ਰਹੇ ਹੋ ਜਾਂ ਫਿਰ ਤੁਸੀਂ ਕਿਸੇ ਹੋਰ ਨਿਯਮਾਂ ਦਾ ਜਿਹੜਾ ਉਲੰਘਣ ਕਰ ਰਹੇ ਹੋ ਤਾਂ ਤੁਹਾਡਾ ਜਿਹੜਾ ਹੈ ਚਲਾਨ ਜਿਹੜਾ ਹੈ ਹੋ ਸਕਦਾ ਹੈ, ਤੁਹਾਡੇ ਘਰ ਜਿਹੜਾ ਚਲਾਨ ਹੈ ਉਹ ਆ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਲੁਧਿਆਣਾ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਨੇ, ਜਿੱਥੇ ਕਿ ਵੱਡੇ ਵੱਡੇ ਕੈਮਰੇ ਜਿਹੜੇ ਨੇ ਲਾ ਦਿੱਤੇ ਗਏ ਨੇ, ਜਿਹੜੇ ਕਿ ਪੂਰੀ ਵੱਡੀ ਤਰੀਕੇ ਨਾਲ ਜਿਹੜੀ ਨਿਗਰਾਨੀ ਜਿਹੜੀ ਹੈ ਕੀਤੀ ਜਾ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕੈਮਰੇ ਜਿਹੜੇ ਚਾਰੋਂ ਪਾਸੇ ਲਾ ਦਿੱਤੇ ਗਏ ਨੇ, ਵੱਡੇ ਵੱਡੇ ਕੈਮਰੇ ਜਿਹੜੇ ਨੇ ਚਾਰੋਂ ਪਾਸੇ ਲਾ ਦਿੱਤੇ ਗਏ ਨੇ। ਤੁਹਾਡੇ ਤੇ ਜਿਹੜੀ ਹੈ ਪੂਰੀ ਨਿਗਰਾਨੀ ਜਿਹੜੀ ਕਿ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਰੈੱਡ ਲਾਈਟ ਜਿਹੜੇ ਹੈ ਕ੍ਰੋਸ ਕਰਦੇ ਹੋ, ਤੁਹਾਡਾ ਈ ਚਲਾਨ ਵੀ ਹੋ ਸਕਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਚਲਾਨ ਆ ਉਹ ਤੁਹਾਡਾ ਮੌਕੇ ਤੇ ਜੇਕਰ ਨਾ ਹੋਇਆ ਤਾਂ ਜਿਹੜਾ ਚਲਾਨ ਆ ਉਹ ਤੁਹਾਡੇ ਘਰ ਆਊਗਾ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਤਾਂ ਕਰਕੇ ਅਸੀਂ ਤੁਹਾਡੇ ਤੱਕ ਇਹ ਜਾਣਕਾਰੀ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਤੁਸੀਂ ਘਰੋਂ ਬਾਹਰ ਨਿਕਲ ਰਹੇ ਹੋ, ਭਾਵੇਂ ਤੁਹਾਨੂੰ ਜਿੰਨੀ ਮਰਜ਼ੀ ਜਲਦੀ ਹੈ, ਤੇ ਨਿਯਮਾਂ ਦਾ ਜਿਹੜਾ ਹੈ ਉਲੰਘਣ ਨਾ ਕੀਤਾ ਜਾਵੇ, ਨਿਯਮਾਂ ਦਾ ਜਿਹੜਾ ਹੈ ਪੂਰੇ ਤਰੀਕੇ ਨਾਲ ਪਾਲਨ ਕੀਤਾ ਜਾਵੇ। ਜਿਸ ਤਰੀਕੇ ਨਾਲ ਅੱਜ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਚਾਰੋਂ ਪਾਸੇ ਜਿਹੜੇ ਹੈ ਕੈਮਰੇ ਲਾ ਦਿੱਤੇ ਗਏ ਨੇ, ਹਰ ਤਰੀਕੇ ਦੀ ਜਿਹੜੀ ਹੈ ਨਿਗਰਾਨੀ ਰੱਖੀ ਹੋਈ ਹੈ। ਇਹ ਜਿਹੜੇ ਕੈਮਰੇ ਨੇ ਲਾ ਦਿੱਤੇ ਗਏ, ਜੇਕਰ ਤੁਸੀਂ ਕੋਈ ਵੀ ਟ੍ਰੈਫਿਕ ਨਿਯਮ ਜਿਹੜਾ ਹੈ ਜਿਹਦਾ ਹੈ ਉਲੰਘਣ ਕਰ ਰਹੇ ਹੋ, ਤੁਸੀਂ ਉਹਨੂੰ ਫੋਲੋ ਨਹੀਂ ਕਰ ਰਹੇ ਹੋ, ਤਾਂ ਜਿਹੜਾ ਚਲਾਨ ਆ ਉਹ ਤੁਹਾਡੇ ਘਰ ਪਹੁੰਚ ਸਕਦਾ ਹੈ। ਬਿਲਕੁਲ ਇੱਕ ਵੱਡੀ ਖਬਰ ਹੈ ਤੇ ਜਲਦੀ ਤੋਂ ਜਲਦੀ ਜਿਹੜੇ ਸ਼ੇਅਰ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਅਵੇਅਰ ਹੋ ਜਾਣ, ਤਾਂ ਕਿ ਉਹ ਰੈੱਡ ਲਾਈਟ ਜਿਹੜੀ ਹੈ ਕ੍ਰੋਸ ਨਾ ਕਰਨ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਆ ਜੇਕਰ ਰੈੱਡ ਲਾਈਟ ਹੈਗੀ ਹੈ ਤੇ ਪਹਿਲਾਂ ਦੇਖਿਆ ਜਾਂਦਾ ਇੱਥੇ ਕੋਈ ਪੁਲਿਸ ਮੁਲਾਜ਼ਮ ਜਾਂ ਟ੍ਰੈਫਿਕ ਪੁਲਿਸ ਜਿਹੜਾ ਮੌਜੂਦ ਹੈ ਕਿ ਨਹੀਂ ਹੈ। ਜਦੋਂ ਦੇਖਦੇ ਕਿ ਕੋਈ ਮੌਜੂਦ ਨਹੀਂ ਹੈ ਤਾਂ ਸ਼ਰੇਆਮ ਜਿਹੜੇ ਰੂਲ ਦੀ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਉਂਦੇ ਨੇ ਲੋਕ। ਪਰ ਹੁਣ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਕੈਮਰੇ ਲਾ ਕੇ ਪੂਰੀ ਨਿਗਰਾਨੀ ਜਿਹੜੀ ਹੈ ਕੀਤੀ ਜਾ ਰਹੀ ਹੈ। ਪੂਰੇ ਕੈਮਰੇ ਲਾ ਦਿੱਤੇ ਗਏ ਨੇ ਜਿਨ੍ਹਾਂ ਦਾ ਚਲਾਨ ਜਿਹੜਾ ਕਿ ਤੁਹਾਨੂੰ ਭਰਨਾ ਪੈ ਸਕਦਾ ਹੈ। ਜੇਕਰ ਗੱਲ ਕੀਤੀ ਜਾਵੇ ਰੈੱਡ ਚਲਾਨ ਦੇ 1000 ਰੁਪਏ ਜਿਹੜੇ ਆ ਚਲਾਨ, 1000 ਰੁਪਏ ਦਾ ਜਿਹੜਾ ਚਲਾਨ ਆ, ਉਹ ਚਲਾਨ ਜਿਹੜਾ ਹੈ ਤੁਹਾਡੇ ਘਰ ਤੱਕ ਵੀ ਆ ਸਕਦਾ ਆ। ਤਸਵੀਰਾਂ ਜਿਹੜੇ ਨੇ ਨਾਲ ਦੀ ਨਾਲ ਤੁਹਾਨੂੰ ਸਾਂਝੀ ਕਰ ਰਹੇ ਨੇ। ਸੋ ਇਹ ਸੀਗੀਆਂ ਨਵੇਂ ਰੂਲ ਜਿਹੜੇ ਕਿ ਈ ਚਲਾਨ ਵੀ ਕੱਟੇ ਜਾ ਰਹੇ ਨੇ। ਜੇ ਆਪਾਂ ਰੈੱਡ ਲਾਈਟ ਦੀ ਗੱਲ ਕरें ਤਾਂ ਰੈੱਡ ਲਾਈਟ ਜੇਕਰ ਕ੍ਰੋਸ ਕਰ ਰਹੇ ਹੋ ਤਾਂ ਤੁਹਾਨੂੰ ਜਿਹੜਾ ਜੁਰਮਾਨਾ ਭਰਨਾ ਪੈ ਸਕਦਾ, ਉਹ ਵੀ 1000 ਰੁਪਏ ਦਾ। ਜਿੱਥੇ ਕਿ ਅੱਜ ਅਸੀਂ ਤੁਹਾਨੂੰ ਪੂਰੇ ਜਿਹੜੇ ਮੌਜੂਦਾ ਹਾਲਾਤ ਜਿਹੜੇ ਨੇ ਦਿਖਾ ਦਿੱਤੇ ਨੇ।